ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਤਾਬਦੀ ਨੂੰ ਵੇਖਦਿਆਂ ਹੀ ਸਰਕਾਰੀ ਸਕੂਲ ਮੰਡੋੜ ਐਮੀਨੈਂਸ ਦੇ ਪ੍ਰਿੰਸੀਪਲ ਜਸਪਾਲ ਸਿੰਘ ਦੀ ਪੈਦਲ ਯਾਤਰਾ ਦਿੱਲੀ ਸੀਸਗੰਜ ਗੁਰੂ ਘਰ ਤੋਂ ਚੱਲਣਗੇ, ਪੈਦਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਗੇ। ਵੱਡਾ ਉਪਰਾਲਾ ਇੱਕ ਸਰਕਾਰੀ ਅਧਿਆਪਕ ਦਾ, ਪ੍ਰਿੰਸੀਪਲ ਦਾ, ਜਿੱਥੋਂ ਕਿ ਸਾਰੇ ਅਧਿਆਪਕਾਂ ਵੱਲੋਂ ਵੀ ਸ਼ਲਾਘਾ ਕੀਤੀ ਗਈ ਆ ਵੀ ਸਾਡੇ ਗੁਰੂ ਤੇਗ ਬਹਾਦਰ ਜੀ ਦੀ ਬਹੁਤ ਵੱਡੀ ਕੁਰਬਾਨੀ ਸੀ। ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ ਦੇ ਲਈ ਪੈਦਲ ਯਾਤਰਾ ਜਿਹੜੀ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਣਗੇ ਪੈਦਲ ਚੱਲ ਕੇ। ਬੜਾ ਉਪਰਾਲਾ ਸਾਡੇ ਸਕੂਲ ਦੇ ਪ੍ਰਿੰਸੀਪਲ ਦਾ। ਉਹਨਾਂ ਵੱਲੋਂ, ਸਕੂਲ ਦੇ ਅਧਿਆਪਕਾਂ ਵੱਲੋਂ ਵੀ ਪ੍ਰਸ਼ੰਸਾ ਬਿਲਕੁਲ ਜ਼ਰੂਰ ਕੀਤੀ ਗਈ ਆ, ਪਰ ਅਜਿਹੇ ਕਦਮ ਹਰ ਇੱਕ ਇਨਸਾਨ ਨੂੰ ਜ਼ਰੂਰ ਪੁੱਟਣੇ ਚਾਹੀਦੇ ਨੇ, ਜਿਹੜੇ ਗੁਰੂਆਂ ਨੇ ਸਾਡੇ ਲਈ ਐਡੀ ਐਡੀਆਂ ਸ਼ਹਾਦਤਾਂ ਦੇ ਕੇ ਅਸੀਂ ਅੱਜ ਉਹਨਾਂ ਦੀ ਸ਼ਹਾਦਤਾਂ ਦਾ ਨਿੱਘ ਮਾਣ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਏਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਅੱਜ ਅਸੀਂ ਇਸ ਧਰਤੀ ਤੇ, ਪੰਜਾਬ ਦੀ ਧਰਤੀ ਤੇ, ਰੰਗਲੇ ਪੰਜਾਬ ਦੀ ਧਰਤੀ ਤੇ ਅਸੀਂ ਅੱਜ ਪਰਮਾਤਮਾ ਦਾ ਨਾਮ ਜਪ ਰਹੇ ਹਾਂ। ਸਾਰਿਆਂ ਨੂੰ ਇਹ 2 ਤੋਂ 3 ਦਿਨ ਜਿਹੜਾ ਜਾਪ ਘਰਾਂ ਦੇ ਵਿੱਚ ਵੀ ਜ਼ਰੂਰ ਕਰਨਾ ਚਾਹੀਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਹਰ ਰੋਜ਼ ਕੋਈ ਨਾ ਕੋਈ ਇਵੈਂਟ, ਜਿਵੇਂ ਪ੍ਰਦਰਸ਼ਨ, ਚਿੱਤਰ ਪ੍ਰਦਰਸ਼ਨੀ ਲਾਈ, ਜਿਹੜਾ ਹੈ ਕੀਰਤਨ ਜਿਹੜਾ ਹੈ ਬੱਚਿਆਂ ਵੱਲੋਂ ਕੀਤਾ ਗਿਆ, ਕਵਿਤਾਵਾਂ ਔਰ ਉਹਨਾਂ ਦੇ ਲਈ ਇਤਿਹਾਸ ਜਿਹੜਾ ਬੱਚਿਆਂ ਵੱਲੋਂ ਪੜ੍ਹਿਆ ਗਿਆ। ਸੋ ਇਸ ਦੇ ਲਈ ਸਮੁੱਚਾ ਮੇਰਾ ਸਟਾਫ ਔਰ ਸਕੂਲ ਆਫ ਐਮੀਨੈਂਸ ਮੰਡੌਰ the staff ਔਰ ਇੱਥੋਂ ਨਗਰ ਦਾ ਜਿਹੜਾ ਹੈ ਸਮੁੱਚੀ ਸੰਗਤ ਔਰ ਮੇਰੇ ਪਿਆਰੇ ਬੱਚੇ, ਜਿਨ੍ਹਾਂ ਦੀ ਚੜ੍ਹਦੀ ਕਲਾ ਲਈ ਮੈਂ ਇਹ ਜਿਹੜੀ ਆ ਅੱਜ ਯਾਤਰਾ ਆਰੰਭ ਕਰਨ ਲੱਗਿਆ। ਔਰ ਮੇਰੇ ਸਾਰਥੀ ਮੇਰੇ ਨਾਲ ਕੈਪਟਨ ਬਚਿੱਤਰ ਸਿੰਘ ਜੀ, ਜੋ ਸਾਡੇ ਕੈਂਪਸ ਮੈਨੇਜਰ ਨੇ, ਉਹ ਮੇਰੇ ਨਾਲ ਜਾ ਰਹੇ ਨੇ। ਕੱਲ੍ਹ ਨੂੰ ਅਸੀਂ ਚਾਂਦਨੀ ਚੌਂਕ ਤੋਂ ਨਤਮਸਤਕ ਹੋ ਕੇ 25 ਨਵੰਬਰ 2025 ਨੂੰ ਨਤਮਸਤਕ ਹੋ ਕੇ ਉੱਥੋਂ ਅਸੀਂ ਆਪਣੀ ਯਾਤਰਾ ਅਨੰਦਪੁਰ ਲਈ ਜਿਹੜੀ ਆ ਸ਼ੁਰੂ ਕਰਾਂਗੇ। ਸੰਪੂਰਨ ਕਰਨਾ ਉਸ ਅਕਾਲ ਪੁਰਖ ਦਾ ਜਿਹੜਾ ਹੈ ਡਿਊਟੀ ਹੈ, ਉਹਨਾਂ ਨੇ ਆਪ ਹੀ ਕਰਨਾ, ਉਹਨਾਂ ਨੇ ਉਂਗਲੀ ਫੜ ਕੇ ਸਾਨੂੰ ਜਿਹੜਾ ਉੱਥੋਂ ਲੈ ਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸਕੂਲ ਮੰਡੌਰ ਸਕੂਲ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਜਸਪਾਲ ਸਿੰਘ ਜੀ ਯਾਤਰਾ ਲਈ ਜਿਹੜੇ ਜਾ ਰਹੇ ਨੇ, ਉਹ ਸਕੂਲ ਦੇ ਲਈ ਬਹੁਤ ਕਾਮਨਾ ਕਰਦੇ ਨੇ ਕਿ ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਮੈਰਿਟ ਦੇ ਵਿੱਚ ਆਉਣ ਤੇ ਸਰਬੱਤ ਦੇ ਭਲੇ ਲਈ ਉਹ ਇੱਥੋਂ ਅੱਜ ਆਪਣੀ ਯਾਤਰਾ ਸ਼ੁਰੂ ਕਰ ਰਹੇ ਨੇ ਤੇ ਕੱਲ੍ਹ ਸਵੇਰੇ ਪੈਦਲ ਉਹ ਆਪਣਾ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਕੂਲ ਤੋਂ ਪ੍ਰਿੰਸੀਪਲ ਸਰਦਾਰ ਜਸਪਾਲ ਸਿੰਘ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਤੇ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਉਸ ਲਈ ਸੰਸਥਾ ਅਤੇ ਸਰਬੱਤ ਦੇ ਭਲੇ ਦੇ ਲਈ ਕੱਲ੍ਹ ਦਿੱਲੀ ਤੋਂ ਅਨੰਦਪੁਰ ਸਾਹਿਬ ਲਈ ਯਾਤਰਾ ਕਰ ਰਹੇ ਨੇ ਤੇ ਸਾਡੇ ਲਈ ਬੜੀ ਮਾਣ ਦੀ ਗੱਲ ਹੈ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਐਮੀਨੈਂਸ ਸਕੂਲ ਆਫ ਮੰਡੌਰ ਦੇ ਪ੍ਰਿੰਸੀਪਲ ਸਰ ਜਸਪਾਲ ਸਰ ਨੂੰ ਜੋ ਮੌਕਾ ਮਿਲਿਆ ਪੈਦਲ ਯਾਤਰਾ ਦਿੱਲੀ ਤੋਂ ਅਨੰਦਪੁਰ ਸਾਹਿਬ, ਸਾਨੂੰ ਉਹਨਾਂ 'ਤੇ ਬਹੁਤ ਮਾਣ ਅਤੇ ਸਾਨੂੰ ਬਹੁਤ ਖੁਸ਼ੀ ਵੀ ਸਰ ਸਾਡੇ ਜਾ ਰਹੇ ਨੇ। ਪਰ ਅਸੀਂ ਇਹ ਅਰਦਾਸ ਕਰਦੇ ਹਾਂ ਵੀ ਜਿਵੇਂ ਸਰ ਸਾਡੇ ਵੱਲੋਂ ਜਾ ਰਹੇ ਨੇ ਖੁਸ਼ੀ, ਉਵੇਂ ਸਾਡੇ ਵੱਲੋਂ ਉਵੇਂ ਉੱਥੋਂ ਸਰ ਖੁਸ਼ੀ ਖੁਸ਼ੀ ਆਉਣ।